ਮੇਰੇ ਕੋਲ ਰਾਤ ਨੂੰ ਅੱਠ ਕੁ ਵਜੇ ਅ, ਪ੍ਰਤਾਪ ਸਿੰਘ ਬਾਜਵਾ ਜੀ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਵਧਾਈ ਦਿੱਤੀ ਕਿ ਘੁਬਾਇਆ ਸਾਹਿਬ, ਤੁਹਾਨੂੰ ਵਧਾਈ ਹੈ, ਤੁਹਾਡੀ ਟਿਕਟ ਜਿਹੜੀ ਪੱਕੀ ਹੈ, ਤੁਸੀਂ ਆਪਣਾ ਕੰਮ ਜਿਹੜਾ ਕੈਂਪੇਨ ਦਾ ਉਹ ਚਲਾ ਸਕਦੇ ਹੋ।
ਟਿਕਟ ਦਾ ਐਲਾਨ ਨਹੀਂ ਹੋਇਆ ਪਰ ਪ੍ਰਚਾਰ ਕੀਤਾ ਸ਼ੁਰੂ। ਇਹ ਨੇ ਸ਼ੇਰ ਸਿੰਘ ਘੁਬਾਇਆ, ਕਾਂਗਰਸ ਲਈ ਪ੍ਰਚਾਰ ਕਰ ਰਹੇ ਨੇ। ਕਹਿੰਦੇ ਨੇ ਪ੍ਰਤਾਪ ਸਿੰਘ ਬਾਜਵਾ ਦਾ ਫੋਨ ਆਇਆ ਸੀ ਕਿ ਟਿਕਟ ਪੱਕੀ ਹੈ। ਹਾਲਾਂਕਿ ਕਾਂਗਰਸ ਨੇ ਅਜੇ ਤੱਕ ਫਿਰੋਜ਼ਪੁਰ ਤੋਂ ਉਮੀਦਵਾਰ ਦੇ ਨਾਮ ਦਾ ਐਲਾਨ ਨਹੀਂ ਕੀਤਾ, ਸਿਰਫ ਫਿਰੋਜ਼ਪੁਰ ਹਲਕਾ ਹੀ ਬਚਿਆ ਜਿੱਥੇ ਕਾਂਗਰਸ ਵੱਲੋਂ ਮੰਥਨ ਚੱਲ ਰਿਹਾ ਹੈ। ਪਰ ਇਧਰ ਸ਼ੇਰ ਸਿੰਘ ਘੁਬਾਇਆ ਨੇ ਕੰਮ ਸ਼ੁਰੂ ਕਰ ਦਿੱਤਾ ਹੈ।
ਸਾਰਾ ਸਾਲ ਹੀ ਜਿਹੜੇ ਪੰਜ ਸਾਲ ਸਾਡੇ ਬੀਤੇ ਹੈ, ਅਸੀਂ ਕਦੇ ਘਰੇ ਨਹੀਂ ਬੈਠੇ। ਸਾਡਾ ਤਾਲਮੇਲ ਦੁੱਖ ਸੁੱਖ 'ਚ ਸਭ ਥਾਵਾਂ ਤੇ ਜਾ ਕੇ ਅਸੀਂ ਮਿਲਦੇ ਰਹਿੰਦੇ ਹਾਂ। ਆਹ ਹੁਣ ਆਹ ਜਿਹੜਾ ਇਲੈਕਸ਼ਨ ਦਾ ਸਾਲ ਹੈ, ਇਸ ਤੋਂ ਦੋ ਮਹੀਨੇ ਪਹਿਲਾਂ ਸਾਨੂੰ ਪਤਾ ਸੀ ਕਿ ਇਲੈਕਸ਼ਨ ਆ ਰਿਹਾ ਹੈ ਤੇ ਮੇਰਾ ਉਦੋਂ ਤੋਂ ਹੀ ਅਸੀਂ ਸਾਰੇ ਹਲਕੇ ਦੇ ਵਿੱਚ ਲੋਕਾਂ ਦੇ ਨਾਲ ਤਾਲਮੇਲ ਕਾਇਮ ਕੀਤਾ ਹੋਇਆ ਹੈ। ਹੁਣ ਜਿਹੜੀ ਇਸ ਕੈਂਪੇਨ ਦੀ ਗੱਲ ਹੈ, ਉਹ ਇਹ ਕਿ ਪਰਸੋਂ ਅ, ਮੇਰੇ ਕੋਲ ਰਾਤ ਨੂੰ ਅੱਠ ਕੁ ਵਜੇ ਅ, ਪ੍ਰਤਾਪ ਸਿੰਘ ਬਾਜਵਾ ਜੀ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਵਧਾਈ ਦਿੱਤੀ ਕਿ ਘੁਬਾਇਆ ਸਾਹਿਬ, ਤੁਹਾਨੂੰ ਵਧਾਈ ਹੈ, ਤੁਹਾਡੀ ਟਿਕਟ ਜਿਹੜੀ ਪੱਕੀ ਹੈ, ਤੁਸੀਂ ਆਪਣਾ ਕੰਮ ਜਿਹੜਾ ਕੈਂਪੇਨ ਦਾ ਉਹ ਚਲਾ ਸਕਦੇ ਹੋ। ਤੇ ਉਸੇ ਤਹਿਤ ਹੀ ਅਸੀਂ ਅੱਜ ਅ, ਪਿੰਡ ਚੱਕ ਟਾਹਲੀ ਵਾਲਾ ਤੇ ਚੱਕ ਬਜੀਦਾ ਦੋਵੇਂ ਇਕੱਠੇ ਪਿੰਡ ਨੇ, ਬਹੁਤ ਵੱਡੇ ਪਿੰਡ ਹੈ ਤੇ ਉੱਥੇ ਗੁਰਦੁਆਰਾ ਸਾਹਿਬ ਹੈ। ਅ, ਬਹੁਤ ਲੰਬੇ ਸਮੇਂ ਤੋਂ ਜਦੋਂ ਤੋਂ ਮੈਂ ਇਲੈਕਸ਼ਨ ਲੜਨੇ ਸ਼ੁਰੂ ਕੀਤੇ, ਮੈਂ ਹਰ ਵਾਰ ਉੱਥੇ ਅਰਦਾਸ ਕਰਵਾ ਕੇ ਤੇ ਮੈਂ ਆਪਣੀ ਕੈਂਪੇਨ ਜਿਹੜੀ ਸ਼ੁਰੂ ਕਰਦਾ।
ਹਰ ਵਾਰੀ ਉੱਥੇ ਹੀ ਤੁਸੀਂ?
ਅੱਜ ਵੀ ਉਸੇ ਤਹਿਤ ਹੀ ਉੱਥੋਂ ਅ, ਅ, ਜਿਹੜੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ, ਅਰਦਾਸ ਕਰਾ ਕੇ ਅਸੀਂ ਕੈਂਪੇਨ ਜਿਹੜੀ ਸ਼ੁਰੂ ਕੀਤੀ ਹੈ। ਅੱਜ ਦਸ ਬਾਰਾਂ ਪਿੰਡਾਂ ਦੇ ਵਿੱਚ ਮੈਂ ਸਾਰੇ ਪਿੰਡਾਂ 'ਚ ਜਾ ਕੇ ਆਇਆ, ਜਿੱਥੇ ਕਿ ਇਸ ਹਲਕੇ, ਇਸ ਏਰੀਏ ਦੇ ਵਿੱਚ ਇੰਨਾ ਕੁ ਰਿਸਪੌਂਸ ਹੈ, ਇੰਨਾ ਕੁ ਵਧੀਆ ਮਤਲਬ ਲੋਕਾਂ ਦੀ ਜਿਹੜੀ ਸੋਚ ਬਣੀ ਹੋਈ ਹੈ ਕਿ ਅਸੀਂ ਜਿਹੜੀ ਵੋਟ ਹੈ ਉਹ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਤੇ ਸ਼ੇਰ ਸਿੰਘ ਘੁਬਾਇਆ ਨੂੰ ਪਾਉਣੀ। ਸੋ ਇਸ ਤਰ੍ਹਾਂ ਦਾ ਮਾਹੌਲ ਮੈਂ ਜ਼ਿੰਦਗੀ ਵਿੱਚ ਪਹਿਲਾਂ ਕਦੇ ਨਹੀਂ ਵੇਖਿਆ। ਇੱਕ ਵਾਰ ਅਸੈਂਬਲੀ ਦੇ ਵਿੱਚ ਇਸ ਤਰ੍ਹਾਂ ਹੋਇਆ ਸੀ, ਪਰ ਇਸ ਵਾਰ ਉਸ ਵਾਰ ਨਾਲੋਂ ਵੀ ਕਿਤੇ ਵਧੀਆ। ਉਸ ਵੇਲੇ ਮੈਂ
ਸ਼ੇਰ ਸਿੰਘ ਘੁਬਾਇਆ ਨੇ ਚੋਣ ਕੈਂਪੇਨ ਆਰੰਭਣ ਦੇ ਵਿੱਚ ਦੇਰੀ ਦਾ ਗਿਲਾ ਕੁਝ ਦਿਨ ਪਹਿਲਾਂ ਵੀ ਜਤਾਇਆ ਸੀ। ਦਰਅਸਲ ਕੁਝ ਦਿਨ ਪਹਿਲਾਂ ਕਾਂਗਰਸ ਨੇ ਆਈਪੀਐਸ ਅਫਸਰ ਗੁਰਿੰਦਰ ਸਿੰਘ ਢਿੱਲੋਂ ਨੂੰ ਪਾਰਟੀ 'ਚ ਸ਼ਾਮਿਲ ਕਰਵਾਇਆ ਸੀ। ਕਿਆਸ ਸਨ ਕਿ ਉਹਨਾਂ ਨੂੰ ਫਿਰੋਜ਼ਪੁਰ ਤੋਂ ਉਮੀਦਵਾਰ ਬਣਾਇਆ ਜਾ ਸਕਦਾ ਹੈ, ਪਰ ਹੁਣ ਕੈਂਪੇਨ ਤਾਂ ਘੁਬਾਇਆ ਨੇ ਸ਼ੁਰੂ ਕਰ ਦਿੱਤੀ ਹੈ। ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਉਮੀਦਵਾਰ ਨੇ, ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਨੇ ਨਰਦੇਵ ਸਿੰਘ ਬੌਬੀ ਮਾਨ ਨੂੰ ਉਮੀਦਵਾਰ ਬਣਾਇਆ। ਕਾਂਗਰਸ ਨੇ ਅਜੇ ਐਲਾਨ ਕਰਨਾ ਹੈ ਤੇ ਬੀਜੇਪੀ ਦੇ ਵੱਲੋਂ ਵੀ ਅਜੇ ਮੰਥਨ ਹੀ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਗੈਂਗਸਟਰ ਜੈਪਾਲ ਭੁੱਲਰ ਦੇ ਪਿਤਾ ਭੁਪਿੰਦਰ ਸਿੰਘ ਚੋਣ ਮੈਦਾਨ ਦੇ ਵਿੱਚ ਨੇ।
Sher Singh Ghubaya ਉੱਨੀ ਸੌ ਸਤਾਨਵੇਂ ਦੇ ਵਿੱਚ ਜਲਾਲਾਬਾਦ ਤੋਂ ਵਿਧਾਇਕ ਬਣੇ ਤੇ ਫਿਰ ਦੋ ਹਜ਼ਾਰ ਸੱਤ ਦੇ ਵਿੱਚ ਵੀ ਉਹਨਾਂ ਨੇ ਚੋਣ ਲੜੀ। ਦੋ ਹਜ਼ਾਰ ਨੌਂ ਦੇ ਵਿੱਚ ਉਹਨਾਂ ਨੇ ਐਮਪੀ ਦੀ ਚੋਣ ਲੜੀ। ਹਾਲਾਂਕਿ ਇਸ ਤੋਂ ਪਹਿਲਾਂ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਨੌਂ ਤੱਕ ਜੋਰਾ ਸਿੰਘ ਮਾਨ ਇੱਥੋਂ ਐਮਪੀ ਸਨ, ਜਿਨ੍ਹਾਂ ਦੇ ਬੇਟੇ ਨਰਦੇਵ ਸਿੰਘ ਬੌਬੀ ਮਾਨ ਨੂੰ ਹੁਣ ਅਕਾਲੀ ਦਲ ਨੇ ਟਿਕਟ ਦਿੱਤੀ ਹੈ। ਜਦੋਂ ਕਿ ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਉੱਨੀ ਤੱਕ ਸ਼ੇਰ ਸਿੰਘ ਘੁਬਾਇਆ ਜਦੋਂ ਅਕਾਲੀ ਦਲ ਦੇ ਵਿੱਚ ਹੋਇਆ ਕਰਦੇ ਸਨ ਤਾਂ ਉਹਨਾਂ ਨੇ ਇੱਕ ਵਾਰ ਜਗਮੀਤ ਬਰਾੜ ਤੇ ਇੱਕ ਵਾਰ ਸੁਨੀਲ ਜਾਖੜ ਨੂੰ ਹਰਾ ਕੇ ਇੱਥੋਂ ਜਿੱਤ ਹਾਸਲ ਕੀਤੀ ਸੀ। ਫਿਰ ਘੁਬਾਇਆ ਕਾਂਗਰਸ 'ਚ ਚਲੇ ਗਏ ਤਾਂ ਫਿਰ ਸੁਖਬੀਰ ਸਿੰਘ ਬਾਦਲ ਨੇ ਇੱਥੋਂ ਚੋਣ ਲੜੀ ਸੀ ਤੇ ਹੁਣ ਸੁਖਬੀਰ ਸਿੰਘ ਬਾਦਲ ਇੱਥੋਂ ਮੌਜੂਦਾ ਐਮਪੀ ਨੇ।